ਮੈਂ ਤੁਹਾਨੂੰ ਦੱਸਦਾ, ਜਿਹੜੀ ਬੀਬੀ ਗੁਰਜੀਤ ਕੌਰ ਆ, ਖੀੜੀ ਵਾਲੇ ਬਾਬੇ ਨਾਲ ਹੁਣ ਉਹਦਾ ਪੱਟ ਪੁੱਟ 'ਚ ਪੁਲੀ 'ਚ ਕੋਈ ਮਸਲਾ ਚੱਲਿਆ ਵਾ, ਸਾਰਿਆਂ ਨੂੰ ਪਤਾ ਹੀ ਆ, ਵੀਡੀਓ ਵਾਇਰਲ ਹੋਈ ਆ। ਜੇ ਉਹ ਬੀਬੀ ਜਗੀਰ ਕੌਰ ਨੂੰ ਉਹਨੇ ਵੰਗਾਰਿਆ, ਅਣਖ ਨੂੰ ਵੰਗਾਰਿਆ, ਉਹ ਕੁੜੀ ਮਾਰ ਆ। ਜੇ ਕਿਤੇ ਮਖੂ ਸਾਹਿਬ ਨੇ ਵੀ ਮੈਂ ਇੰਟਰਵਿਊ ਦੇਖੀ, ਉਹਨੇ ਕਿਹਾ ਤੁਸੀਂ ਕੀ ਕਰਦੇ ਜੇ ਤੁਹਾਡੀ ਕੁੜੀ 2-3 ਮਹੀਨਿਆਂ ਦੀ ਹੁੰਦੀ, ਤੁਸੀਂ ਕੀ ਸਟੈਂਡ ਲੈਂਦੇ, ਮੁੜ ਕੇ ਬੱਕਰੀਆਂ ਲੈਂਦੀ ਸੀ। ਜੇ ਬੀਬੀ ਜਗੀਰ ਕੌਰ ਨੂੰ ਗਲਤ ਬੋਲੀ, ਅਣਖ ਨੂੰ ਵੰਗਾਰਿਆ, ਅੱਜ ਸਾਰਾ ਪੰਜਾਬ ਉਲਟ ਹੋ ਗਿਆ ਨਾ। ਸਾਡੇ ਜਿੰਨੇ ਲੋਕ ਆ ਨਾ ਪੰਜਾਬ ਦੇ, ਅਣਖੀ ਆ। ਭਲਾ ਬੀਬੀ ਜਗੀਰ ਕੌਰ ਨੇ ਪਾਰਟੀ 'ਚ ਬੇਇਨਸਾਫੀਆਂ ਕੀਤੀਆਂ ਸਿੱਖਾਂ ਨਾਲ, ਪਰ ਜਿੱਥੇ ਅਣਖ ਨੂੰ ਵੰਗਾਰਿਆ ਉਹਦੇ ਨਾਲ ਲੋਕ ਖੜ੍ਹੇ ਆ। ਅੱਜ ਬੀਬੀ ਜਗੀਰ ਕੌਰ ਦਾ ਕਰਕੇ ਇਹਨੂੰ ਸਾਰੇ ਲਾਹਨਤਾਂ ਪਾਉਂਦੇ ਆ ਗੁਰਜੀਤ ਕੌਰ ਨੂੰ। ਉਦੋਂ ਇਹਨੇ ਸੁਖਬੀਰ ਨੂੰ ਖੁਸ਼ ਕਰਨ ਦੀ ਖਾਤਰ ਬੀਬੀ ਦੇ ਟਿੱਪਣੀਆਂ ਕਰੀਆਂ, ਤੂੰ ਕੁੱਤੀ ਮਾਰ, ਤੂੰ ਕੁੜੀ ਮਾਰ, ਬਹੁਤ ਜ਼ਿਆਦਾ ਮੰਦੇ ਬੋਲ ਬੋਲੇ। ਬੀਬੀ ਜਗੀਰ ਕੌਰ ਦਾ ਇੱਕ ਬਿਆਨ ਨਹੀਂ ਆਇਆ। ਪਰਮਾਤਮਾ ਹੀ ਦੇਂਦਾ, ਸਮਾਂ ਨਹੀਂ ਲੱਗਿਆ। ਆਹ ਦੇ ਲੋ ਝੋਲੀਆਂ ਅੱਡ ਅੱਡ ਕੇ ਮਿੰਨਤਾਂ ਤਰਲੇ ਕਰਦੀ ਹੈ ਨਾ, ਮੇਰੀ ਮਦਦ ਕਰੋ। ਤੂੰ ਮਦਦ ਤੇਰੀ ਕਰੂ ਕੌਣ? ਤੂੰ ਕਿਹੜਾ ਕੁੜੀ ਵਸਾਉਣੀ ਆ? ਬਾਬਾ ਤਾਂ ਕਹਿੰਦਾ ਕੁੜੀ ਵਸਾਉਣੀ ਆ, ਤੂੰ ਤਾਂ ਕੁੜੀ ਦਾ ਘਰ ਪੱਟਦੀ ਆ। ਮੈਂ ਇਹੀ ਕਹਿੰਦਾ, ਰੱਬ ਤੋਂ ਡਰ ਕੇ ਰਹਿਣਾ ਚਾਹੀਦਾ, ਕਿਸੇ ਦੀ ਸ਼ਾਨ ਤੱਕ ਨਹੀਂ ਚਾਹੀਦਾ। ਬੀਬੀ ਨੇ ਅਣਖ ਵਾਲਾ ਕੰਮ ਕੀਤਾ ਸੀ, ਉਹਨੂੰ ਸਲੂਟ ਆ।